ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਲਗਾਤਾਰ ਖਨੌਰੀ ਬਾਰਡਰ ਦੀ ਤੁਹਾਨੂੰ ਹਰ ਇੱਕ ਤਸਵੀਰ ਵਿਖਾ ਰਹੇ ਹਾਂ। ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਔਰ ਅੱਜ ਜਿਸ ਢੰਗ ਦੇ ਨਾਲ punjab ਦੇ ਡੀਜੀਪੀ ਜਿਹੜੇ ਨੇ ਉਹ ਡੱਲੇਵਾਲ ਸਾਹਿਬ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਏ, ਉਸ ਤੋਂ ਬਾਅਦ ਅਧਿਕਾਰੀਆਂ ਦੀ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਹੋਈ, ਕਿਉਂਕਿ ਸੁਪਰੀਮ ਕੋਰਟ ਦੀ ਤਰਫੋਂ ਜਿਹੜੇ ਆਰਡਰ ਆਏ ਸੀ ਕਿ ਡੱਲੇਵਾਲ ਸਾਹਿਬ ਨੂੰ ਜਿਹੜੀ ਮੈਡੀਕਲ ਫੈਸਿਲਿਟੀ ਹੈ ਤੁਰੰਤ ਉਪਲਬਧ ਕਰਾਈ ਜਾਏ, ਤੇ ਉਸੇ ਨੂੰ ਲੈ ਕੇ ਸਵੇਰ ਤੋਂ ਬੈਠਕਾਂ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਸੀ। ਔਰ ਉਹਨਾਂ ਬੈਠਕਾਂ ਤੋਂ ਬਾਅਦ ਸਿੱਟਾ ਇਹ ਨਿਕਲਿਆ ਕਿ ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਮੈਡੀਕਲ ਜਿਹੜੀ ਏਡ ਹੈ ਉਹ ਉਪਲਬਧ ਨਾ ਕਰਾਈ ਜਾਏ, ਉਹਨਾਂ ਨੂੰ ਡਾਕਟਰ ਸਵੈਮਾਨ ਜਿਹੜੇ ਨੇ ਉਹੀ ਜਿਹੜੀ ਉਹਨਾਂ ਦੀ ਟੀਮ ਮੈਡੀਕਲ ਫੈਸਿਲਿਟੀ ਉਪਲਬਧ ਕਰਾ ਰਹੀ ਹੈ ਉਹ ਉਸੇ ਟ੍ਰੀਟਮੈਂਟ ਤੇ ਰਹਿਣਗੇ। ਲੇਕਿਨ ਦੂਜੇ ਪਾਸੇ ਅੱਜ ਜ਼ਰੂਰ ਸਹਿਮਤੀ ਬਣੀ ਹੈ ਕਿ ਇੱਕ ਐਂਬੂਲੈਂਸ ਜਿਹੜੀ ਹੈ, ਜਿਹੜੀ ਇੱਕ ਸਰਕਾਰੀ ਐਂਬੂਲੈਂਸ ਹੈ, ਉਸ ਨੂੰ ਇੱਥੇ ਖੜਨ ਦੀ ਪਰਮਿਸ਼ਨ ਦੇ ਦਿੱਤੀ ਗਈ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਬਿਲਕੁਲ ਡੱਲੇਵਾਲ ਸਾਹਿਬ ਦਾ ਟੈਂਟ ਇੱਥੋਂ ਕੁਛ ਹੀ ਦੂਰੀ ਦੇ ਉੱਪਰ ਮੌਜੂਦ ਹੈ ਔਰ ਉਸ ਟੈਂਟ ਤੋਂ ਥੋੜੀ ਦੂਰੀ ਦੇ ਉੱਪਰ ਇਹ ਇੱਕ ਸਰਕਾਰੀ ਐਂਬੂਲੈਂਸ ਜਿਹੜੀ ਹੈ ਉਸ ਦੀ ਇੱਥੇ ਤਾਇਨਾਤੀ ਕਰ ਦਿੱਤੀ ਗਈ ਹੈ। ਅੱਜ ਜਿਸ ਢੰਗ ਦੇ ਨਾਲ ਕਿਸਾਨ ਆਗੂਆਂ ਦੀ ਇੱਕ ਵੱਡੀ ਬੈਠਕ ਹੋਈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਤੇ ਉਸ ਤੋਂ ਬਾਅਦ ਐਂਬੂਲੈਂਸ ਜਿਹੜੀ ਹੈ ਇੱਥੇ ਖੜਾ ਦਿੱਤੀ ਗਈ ਹੈ। 108 ਨੰਬਰ ਐਂਬੂਲੈਂਸ ਹੈ ਔਰ ਐਡਵਾਂਸ ਲਾਈਫ ਸਪੋਰਟ ਸਿਸਟਮ ਇਸ ਦੇ ਵਿੱਚ ਹੈਗਾ। ਐਂਬੂਲੈਂਸ ਜਿਹੜੀ ਇੱਥੇ ਹੈ, ਸਟਾਫ ਜਿਹੜਾ ਉਹ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕੁਝ ਫੈਸਿਲਿਟੀ ਹੈ ਇਸ ਐਡਵਾਂਸ ਲਾਈਫ ਸਪੋਰਟ ਸਿਸਟਮ ਦੇ ਅੰਦਰ।
ਸਰ, ਐਮਰਜੈਂਸੀ ਡਰੱਗ ਸਾਰੀਆਂ ਅਵੇਲੇਬਲ ਨੇ, ਮੋਨੀਟਰ ਹੈ ਆਪਣੇ ਕੋਲ, ਡੀਫਿਬ ਹੈ ਹਾਂਜੀ, ECG machine ਵਗੈਰਾ ਸਰ, ਜੋ ਜੋ ਬੇਸਿਕ ਰਿਕੁਆਇਰਮੈਂਟ ਹੈ ਸਾਰੀ ਹੈਗੀ ਹੈ।
ਜੀ, ਆਕਸੀਜਨ ਵਗੈਰਾ ਸਾਰੀ?
ਹਾਂਜੀ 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 ਸਰ।
ਜੀ ਤੇ ਤੁਹਾਡੀ ਹੁਣ 24 ਘੰਟੇ ਦੀ ਇੱਥੇ ਤਾਇਨਾਤੀ?
ਠੀਕ। ਹਾਂਜੀ, ਰਾਊਂਡ ਦੀ ਕਲੋਕ ਡਿਊਟੀਆਂ ਲੱਗ ਰਹੀਆਂ ਨੇ ਇੱਥੇ, ਮਤਲਬ ਟੀਮਸ ਆਉਂਦੀਆਂ ਨੇ ਮਾਰਨਿੰਗ, ਈਵਨਿੰਗ ਤੇ ਨਾਈਟ।
ਜੀ।
ਡਾਕਟਰ ਹੁੰਦੇ ਨੇ, ਫਾਰਮਾਸਿਸਟ ਹੁੰਦੇ ਨੇ, ਮਤਲਬ ਵਾਰਡ ਅਟੈਂਡੈਂਟ ਹੁੰਦੇ ਨੇ ਨਾਲ, ਤੇ ਐਂਬੂਲੈਂਸ ਦੇ ਡਰਾਈਵਰ ਹੋ ਗਏ, ਇੱਕ ਮੈਡੀਕਲ ਟੈਕਨੀਸ਼ੀਅਨ ਹੋ ਗਿਆ।
Medical technician.
ਹਾਂਜੀ ਹਾਂਜੀ।
ਯਾਨੀ ਪ੍ਰੋਪਰ ਅਗਰ ਕਿਸੇ ਵੀ ਸਮਾਂ ਮੈਡੀਕਲ ਫੈਸਿਲਿਟੀ ਦੀ ਲੋੜ ਪੈਂਦੀ ਹੈ, ਕ੍ਰਿਟੀਕਲ ਕੰਡੀਸ਼ਨ ਹੁੰਦੀ ਹੈ, ਤੇ ਤੁਸੀਂ ਲਾਈਫ ਸਪੋਰਟ ਉਹਨਾਂ ਨੂੰ ਉਪਲਬਧ ਕਰਾ ਸਕਦੇ ਹੋ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ। ਹਾਲਾਂਕਿ ਇੱਥੇ ਤਾਇਨਾਤੀ ਜ਼ਰੂਰ ਹੋ ਗਈ ਹੈ, ਸਰਕਾਰ ਦੀ ਤਰਫੋਂ ਇੱਥੇ ਤਾਇਨਾਤੀ ਕੀਤੀ ਗਈ ਹੈ, ਜਿਸ ਦੀ ਤਸਵੀਰ ਵੀ ਵਿਖਾ ਰਹੇ ਹਾਂ। ਮੈਮ, ਕਿਸ ਤਰ੍ਹਾਂ ਦੇ ਨਾਲ ਫੰਕਸ਼ਨਿੰਗ ਕਰਦੀ ਹੈ ਓਵਰਆਲ, ਜਿਸ ਢੰਗ ਦੇ ਨਾਲ ਸਰ ਨੇ ਦੱਸਿਆ, ਓਵਰਆਲ ਅਗਰ ਕਹਿ ਸਕਦੇ ਹਾਂ ਕਿ ਮੈਡੀਕਲ ਫੈਸਿਲਿਟੀ ਦੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਲੋੜ ਪਏ ਤੇ ਹਸਪੀਟਲ ਪਹੁੰਚਾਉਣ ਤੱਕ ਤੁਹਾਡੇ ਕੋਲ ਕਿਆ ਪੂਰੀ ਸਪੋਰਟ ਹੈਗੀ ਹੈ?
ਹਾਂਜੀ ਹਾਂਜੀ, ਬਿਲਕੁਲ, ਸਾਰੀ ਫੈਸਿਲਿਟੀਜ਼ ਇਸ ਐਂਬੂਲੈਂਸ ਵਿੱਚ ਅਵੇਲੇਬਲ ਨੇ। ਹਰ ਇੱਕ ਚੀਜ਼ ਸਾਨੂੰ life support, advance life support ਤੋਂ ਲੈ ਕੇ ਬੇਸਿਕ ਲਾਈਫ ਸਪੋਰਟ, ਸਭ ਕੁਝ ਇੱਥੇ ਅਵੇਲੇਬਲ ਹੈਗਾ ਇਸ।
ਅੱਜ 20 ਦਿਨ ਹੋ ਗਏ ਲਗਾਤਾਰ ਮਰਨ ਵਰਤ ਚੱਲ ਰਿਹਾ। ਅੱਜ ਦੀ ਜਿਹੜੀ ਰਿਪੋਰਟਾਂ ਆਈਆਂ ਨੇ ਉਸ ਦੇ ਵਿੱਚ ਕਈ ਜਿਹੜੇ ਟੈਸਟ ਨੇ ਉਹ ਨੈਗੇਟਿਵ ਆਉਂਦੇ ਹੋਏ ਨਜ਼ਰ ਆ ਰਹੇ ਨੇ, ਬੀਪੀ ਲਗਾਤਾਰ ਡਾਊਨ ਹੁੰਦਾ ਹੋਇਆ ਨਜ਼ਰ ਆ ਰਿਹਾ, ਹੇਠਲਾ ਬੀਪੀ ਜਿਹੜਾ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ, ਤੇ ਇਹੋ ਜਿਹੀ ਕੰਡੀਸ਼ਨ ਤੁਸੀਂ ਕੀ ਉਹ ਕਰਦੇ ਹੋ, ਐਨਾਲਾਈਜ਼ ਕਰਦੇ ਹੋ ਇਸ ਕੰਡੀਸ਼ਨ ਨੂੰ?
ਸਰ, ਐਕਚੁਅਲੀ ਜੋ ਮੋਨੀਟਰ ਕਰ ਰਹੇ ਨੇ, ਉਹਨੂੰ ਐਗਜ਼ਾਮਿਨ ਕਰਦੇ ਨੇ, ਉਹ ਟੀਮ ਅਲੱਗ ਹੈ। ਸਾਡੀ ਜਦੋਂ ਮਤਲਬ ਅਗਰ ਜ਼ਰੂਰਤ ਪੈਂਦੀ ਹੈ ਤਾਂ ਸਾਡੀ ਟੀਮ ਇੱਥੇ ਹੈ।
ਜੀ।
ਜੋ ਮੋਨੀਟਰ ਕਰ ਰਹੇ ਨੇ ਉਹ ਟੀਮ ਸੁਬਾਹ ਆਉਂਦੀ ਹੈ, ਡੇਲੀ ਚੈੱਕਅਪ ਹੁੰਦਾ ਉਹਨਾਂ ਦਾ।
ਉਹ ਤੇ ਉਹਨਾਂ ਦੀ ਪਰਸਨਲ ਟੀਮ ਹੈ, ਲੇਕਿਨ ਓਵਰਆਲ ਜਿਹੜੀ ਰਿਪੋਰਟਾਂ ਆਈਆਂ ਨੇ ਉਨ ਰਿਪੋਰਟਾਂ ਦੇ ਅਗਰ ਹਿਸਾਬ ਲਾਈਏ ਕਿ ਹੇਠਲਾ ਬੀਪੀ ਵੱਧਦਾ ਜਾ ਰਿਹਾ ਹੈ, ਉੱਪਰਲਾ ਬੀਪੀ ਜਿਹੜਾ ਉਹ ਡਿੱਗਦਾ ਜਾ ਰਿਹਾ ਹੈ, ਇਹੋ ਜਿਹੀ ਕੰਡੀਸ਼ਨ ਦੇ ਵਿੱਚ ਪੇਸ਼ੈਂਟ ਜਿਹੜਾ ਹੈ, ਜਿਸ ਢੰਗ ਦੇ ਨਾਲ ਉਹ ਕਹਿ ਰਹੇ ਨੇ ਹੁਣ ਬੈਕਟੀਰੀਅਲ ਇਨਫੈਕਸ਼ਨ ਜਿਹੜੀ ਹੈ ਉਸ ਦਾ ਵੀ ਖਤਰਾ ਵੱਧ ਚੁੱਕਿਆ ਹੈ, ਕਿਸੇ ਵੀ ਸਮਾਂ ਕਹਿੰਦੇ ਹਾਰਟ ਅਟੈਕ, ਕਾਰਡੀਅਕ ਅਰੈਸਟ ਹੋ ਸਕਦਾ ਹੈ। ਇਸ ਤੋਂ ਇਲਾਵਾ ਲੀਵਰ ਤੇ ਕਿਡਨੀਜ਼ ਜਿਹੜੀਆਂ ਨੇ, ਉਹ ਵੀ ਕਿਸੇ ਵੀ ਸਮਾਂ ਜਵਾਬ, ਇਸ ਤਰ੍ਹਾਂ ਦੀ ਕੰਡੀਸ਼ਨ ਬਣੀ ਹੋਈ ਹੈ।
ਜੀ, ਇਸ ਤੇ ਤਾਂ ਮੈਂ ਕੀ ਕਮੈਂਟ ਕਰ ਸਕਦਾ ਜੀ।
ਯਾਨੀ ਬਿਲਕੁਲ ਦੇਖੋ, ਇਸ ਤਰ੍ਹਾਂ ਦੇ ਜੇਕਰ ਪੇਸ਼ੈਂਟ ਹੁੰਦਾ ਹੈ ਤੇ ਉਸ ਦੇ ਟ੍ਰੀਟਮੈਂਟ ਲਈ ਜਿਹੜੇ ਵੱਡੇ ਡਾਕਟਰ ਨੇ, ਉਹ ਕਿਤੇ ਨਾ ਕਿਤੇ ਪ੍ਰੋਪਰ ਐਨਾਲਾਈਜ਼ ਕਰਦੇ ਨੇ ਕਿ ਆਖਿਰ ਕੰਡੀਸ਼ਨ ਕੀ ਹੈ। ਲੇਕਿਨ ਇਸ ਵਕਤ ਜਿਹੜੀ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਤੁਹਾਨੂੰ ਅਸੀਂ ਖਨੌਰੀ ਬਾਰਡਰ ਦੀ ਤਸਵੀਰ ਵਿਖਾ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਅੱਜ ਸਵੇਰ ਤੋਂ ਬੈਠਕਾਂ ਦਾ ਸਿਲਸਿਲਾ ਜਾਰੀ ਸੀ ਔਰ ਉਨ ਬੈਠਕਾਂ ਦਾ ਇੱਕ ਹੀ ਸਿੱਟਾ ਨਿਕਲਿਆ ਕਿ ਇੱਕ ਐਂਬੂਲੈਂਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਹਾਲਾਂਕਿ ਜਿਹੜਾ ਟ੍ਰੀਟਮੈਂਟ ਸੀ ਸਰਕਾਰੀ, ਉਸ ਨੂੰ ਬਿਲਕੁਲ ਮਨਾ ਕਰ ਦਿੱਤਾ ਗਿਆ। ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਉਹ ਜਿਸ ਕੰਡੀਸ਼ਨ ਦੇ ਵਿੱਚ ਹੈਗੇ ਨੇ, ਜਿਹੜੀ ਡਾਕਟਰਾਂ ਦੀ ਟੀਮ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਉਹੀ ਡਾਕਟਰਾਂ ਦੀ ਟੀਮ ਜਿਹੜੀ ਹੈ ਉਹਨਾਂ ਦੀ ਦੇਖਭਾਲ ਕਰੇਗੀ। ਮਰਨ ਵਰਤ ਜਾਰੀ ਰਹੇਗਾ। ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ ਜਿਹੜਾ ਉਹ ਲੈਣ ਲਈ ਡੱਲੇਵਾਲ ਸਾਹਿਬ ਤਿਆਰ ਨਹੀਂ ਹੋ ਰਹੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ 7 ਲੱਖ ਕਿਸਾਨ ਜਿਹੜੇ ਨੇ, ਜਿਹੜੇ ਸਰਕਾਰਾਂ ਦੀ ਨੀਤੀਆਂ ਕਰਕੇ ਖੱਜਲ ਖਵਾਰ ਹੋਏ, ਆਪਣੀਆਂ ਜ਼ਿੰਦਗੀਆਂ ਦੇ ਚੁੱਕੇ ਨੇ, ਉਨ ਕਿਸਾਨਾਂ ਤੋਂ ਜ਼ਿਆਦਾ ਕੀਮਤੀ ਮੇਰੀ ਜ਼ਿੰਦਗੀ ਨਹੀਂ ਹੈ। ਡੱਲੇਵਾਲ ਸਾਹਿਬ ਦੇ ਸਿੱਧੇ ਤੌਰ ਤੇ ਕਹਿਣਾ ਸੀ। ਭਾਵੁਕ ਵੀ ਹੋਏ ਜਦੋਂ ਅਧਿਕਾਰੀ ਉੱਥੇ ਪਹੁੰਚੇ। ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਲੋਕਲ ਲੈਵਲ ਤੇ ਜਿਹੜੇ ਅਧਿਕਾਰੀ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ, ਪੁਲਿਸ ਦੇ ਅਧਿਕਾਰੀਆਂ ਦੀ ਗੱਲ ਕਰੀਏ, ਲਗਾਤਾਰ ਕਿਸਾਨ ਆਗੂਆਂ ਦੇ ਨਾਲ ਬੈਠਕਾਂ ਕਰ ਰਹੇ ਨੇ। ਲੇਕਿਨ ਹੁਣ ਕੇਂਦਰ ਕਦੋਂ ਬੈਠਕਾਂ ਦਾ ਸਿਲਸਿਲਾ ਸ਼ੁਰੂ ਕਰਦਾ ਹੈ ਔਰ ਕਦੋਂ ਕਿਸਾਨਾਂ ਦੀ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਖਨੌਰੀ ਬਾਰਡਰ।